ਮੇਰੀ ਗੱਲ ਸੁਣੋ ਲਾਗੋ ਚੱਲ ਗਿਆ ਦਿਓ ਤੁਸੀਂ ਮੇਰੇ ਕੋਲ ਕੱਲ ਆਓ ਤੁਹਾਨੂੰ ਮੈਂ ਬਵਾਗਾ ਵੀ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਾਂਗਾ ਆਓ ਆਹੀਂ ਬੈਠੋ ਅੱਜ ਉਹ ਮੇਰੇ ਕੋਲ ਚੀਜ਼ਾਂ ਆ ਗੱਲਾਂ ਤੇ ਆਹੀ ਅਹੀਂ ਕਿੜੀਆਂ ਕੋਲ ਆ ਜੰਗਲ ਨੂੰ ਵੀ ਪਤਾ ਹੈ ਪੈਸਾ ਦਾ ਬੜਾ ਜੀ ਗੱਲ ਦਾ ਸਮਝਰਾਦ ਨਹੀਂ ਚੱਲਦਾ ਅੱਜ ਕਿਤੇ ਮੈਨੂੰ ਗੱਲ ਦੱਸ ਹਾਂਜੀ ਅੱਜ ਜਿਹੜੇ ਬੱਚਾ ਮੈਨੂੰ 4-500 ਦਿੱਤੇ ਆ ਹਾਂਜੀ ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ ਹਾਂ ਹਾਂਜੀ ਪਰ ਰਾਹ ਚ ਆਪਾਂ ਜੇ ਰੋਕਦੇ ਆ ਡੱਕਦੇ ਆ ਤੇ ਛੱਡਾਂਗੇ ਜਿਹੜੇ ਮੰਨ ਲਓ ਉੱਥੇ ਆਪਾਂ ਖਲੋਤੇ ਉਹਨਾਂ ਦਾ ਕੋਈ ਨਿਸ਼ਾਨਾ ਨਹੀਂ ਆਉਂਦਾ ਕਾਟੀਆਂ ਮੰਗਾ ਗੱਲ ਸੁਣੋ ਉਹ ਡਾਕਟਰਾਂ ਮੰਗਾ ਸਾਡੇ ਨਾਲ ਦੀ ਠਾੜੀਆਂ ਮਗਰ ਸੈਂਟਰਲ ਆਪਾਂ ਦੇ ਉੱਥੇ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਤਾਂ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ ਭਾਜੀ ਸਰਕਾਰ ਨਾਲ ਆ ਕੇ ਕਿਵੇਂ ਦੇ ਰਹੀ ਹੈ ਭਾਤ ਤੋੜ ਕੇ ਦੇ ਰਹੀ ਹੈ ਹਾਂਜੀ ਆਪਾਂ ਭਰਾਵਾ ਸਾਰੇ ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ ਅਸੀਂ ਆਪਣੇ ਬੰਦਿਆਂ ਨੂੰ ਜੇ ਆਪਣੇ ਬੰਦਿਆਂ ਦੇ ਰਾਹ ਰੋਕਾਂਗੇ ਆਪਣੇ ਬੰਦਿਆਂ ਨੂੰ ਤਾਂ ਹੁਣ ਇੱਕ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਹਾਂਜੀ ਪੰਜਾਬ ਦੇ ਵਿੱਚੋਂ ਦਿੱਲੀ ਜਾਣਾ 에어ਪੋਰਟ ਹਾਂਜੀ ਤਕਰੀਬਨ 80% ਬੰਦੇ ਜਿਹੜੇ ਸਾਡੇ ਬੱਚੇ ਆ ਪਿੰਡਾਂ ਦੇ ਲੋਕ ਬਾਹਰਲੇ ਬੋਲਦੇ ਆ ਏਅਰਪੋਰਟਾਂ ਤੋਂ ਹੁੰਦੇ ਰਹੇ ਜਾਂਦੇ ਨੇ ਇਹ ਕੰਟ੍ਰੋਲ ਸੈਂਟਰ ਨੇ ਕੀਤਾ ਸੈਂਟਰ ਨੇ ਬੰਦ ਕੀਤਾ ਮੇਰੀ ਇੱਕ ਗੱਲ ਸੁਣੋ ਅਹੀਂ ਦੋ ਪਾਸੇ ਦੋਰੋਂ ਮਿੰਟੋਂ ਮਿੰਟ ਨਾ ਜਵਾਬ ਦਿਓ ਜਲਦੀ ਜਵਾਬ ਦਿਓ ਇਹ ਉਹ ਸੈਂਟਰ ਨੇ ਬੰਦ ਕੀਤਾ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਬਿਲਕੁਲ ਤਾਈ ਖਾਲੋ ਕੋਈ ਰਾਹ ਬੰਦ ਨਹੀਂ ਆਂਬਾਲੇ ਦੇ ਇੱਥੇ ਕਾਰੋਬਾਰੀ ਆ ਗਏ ਅੱਛਾ ਮੀਟਿੰਗ ਹੋਈ ਉਹਨਾਂ ਨੂੰ ਬੋ ਕਹਿਣਾ

ਕਿੰਨੇ ਨੂੰ ਮੈਂ ਲੋਕੀਆਂ ਦੇ ਮੱਥੇ ਤੇ ਮੈਂ ਦੇ ਧੰਨਵਾਦ ਕਰੀਆ ਦੇਖ ਲੈ ਜੀ ਭੋਜੀ ਕਿਸਾਨਾਂ ਦੀ ਬੈਂਸ ਹੋਣੀਆਂ ਮੈਨੂੰ ਇੱਕ ਦੱਸੋ ਕਿਹੜਾ ਕਿਹੜਾ ਕਿਸਾਨ ਹੈ ਜਿਹੜਾ ਅਸੀਰ ਹੋਇਆ ਇੱਕ ਦਾ ਨਾਮ ਇੱਕ ਦਾ ਨਾਮ ਦੱਸਿਓ ਆ ਕਿਹੜਾ ਘਰ ਸਿੱਖਵਾ ਤੋਂ ਆਏ ਆ ਜੀ ਆਪਣੇ ਹਾਂ ਜੀ ਜਿਹੜੇ ਗਰਦਾਸ ਪੁੱਤ 12 ਜਵਾਂਸੀ ਦੇ ਮੈਂ ਹੋਣਾ ਠੀਕ ਹੈ ਮੈਂ ਤੈਨੂੰ ਦੱਸ ਦਵਾਂ ਕੋਈ ਸਤ ਵਿੱਚ ਅੱਗੇ ਠੀਕ ਹੈ ਤੁਹਾਡਾ ਨਾਮ ਹੈ ਨੋਮਨ ਬਾਦਰ ਵੀ ਨਾ ਨਾ 52 ਸ਼ੰਭੂ ਬਾਦਰ ਸ਼ੰਭੂ ਬਾਦਰ ਤੇ 600 ਦੇ ਵੱਧ ਕਰੀਬ ਹੋਏ ਆ ਨਾ ਕਹਦੀਆਂ ਜੱਗੇ ਬੰਦ ਦੋ ਵਾਰ ਤੋਂ 12 ਜਿਨ੍ਹਾਂ ਨੇ ਸਾਡੇ ਕਿਸਾਨ ਸੀ 12 ਦੇ ਨਾਲ ਆ ਕੇ ਇੱਕ ਇੱਕ ਮਿਲ ਗਾ ਸੁਣਿਆ ਧੰਨਵਾਦ ਕੀਤਾ ਧੰਨਵਾਦ ਕੀਤਾ ਹਰ ਗੱਲ ਲਈ ਮੈਂ ਹਰ ਗੱਲ ਲਈ ਕੋਈ ਇਤਰਾ ਨਹੀਂ ਹੁੰਦਾ ਦਾ ਦੇਖੋ ਜੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿਸਾਨਾਂ ਦਾ ਕਿਸਾਨ ਸਾਡੇ ਭਰਾ ਨੇ ਔਰ ਅਸੀਂ ਕਹਿ ਸਕਦੇ ਇੱਕ ਪਰਿਵਾਰ ਦਾ ਨੋ ਮਾਸ ਦਾ ਰਿਸ਼ਤਾ ਅਸੀਂ ਵੀ ਭਾਵੇਂ ਛੋਟੇ ਕਿਸਾਨਾਂ ਮਾਰੇ ਕਿਸਾਨਾਂ ਵੱਡੇ ਕਿਸਾਨਾਂ ਅਸੀਂ ਕਿਸਾਨਾਂ ਸੋ ਕਹਿਣ ਦਾ ਭਾਵ ਅ ਦੁੱਖ ਦੀ ਗੱਲ ਇਸ ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾ ਲਈ ਜਾ ਰਹੇ ਹਾਂ 5-500 ਬੱਚਾ ਸਾਨੂੰ ਦੀ ਉਤੇ ਆ ਕੇ ਜੇ ਕੋਈ ਦਿੱਕਤ ਆ ਕੋ ਗੱਲਬਾਤ ਆ ਕੇ ਦਫ਼ਤਰ ਆਓ ਸਾਡੇ ਕੋ ਆਪਾਂ ਤੁਹਾਨੂੰ ਟਾਈਮ ਦਿੰਨੇ ਬੈਠ ਕੇ ਗੱਲ ਕਰਦੇ ਆ ਕੋਈ ਵੀ ਵਿਚਾਰ ਚਰਚਾ ਵਾ ਬੈਠ ਕੇ ਹੱਲ ਹੁੰਦੀ ਆ ਪਰ ਇਸ ਗੱਲ ਦਾ ਦੁੱਖ ਵੀ ਆ ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ ਆ ਕੇ ਵੀ ਇਹ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਵੀ ਜਿੱਦ ਤਰ੍ਹਾਂ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਤਕੇਸ਼ਾਈ ਹੋ ਗਈ ਪਰ ਇਹ ਚੀਜ਼ਾਂ ਜਿਹੜੀਆਂ ਨੇ ਚੰਗੀਆਂ ਨਹੀਂ ਲੱਗਦੀਆਂ ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ ਮੈਂ ਕਹਿ ਸਕਦਾ ਜਿਹੜੇ ਸਰਕਾਰ ਨੇ ਵਧੀਆ ਉਪਰਾਲੇ ਕੀਤੇ ਉਹਦੀ ਪ੍ਰਸ਼ੰਸਾ ਕਰਦੀ ਹੈ ਬਿਲਕੁਲ ਬਿਲਕੁਲ ਦੇਖੋ ਮੈਂ ਤੇ ਅਕਸਰ ਇੱਕੋ ਗੱਲ ਕਹਿਣਾ ਹੁੰਦਾ ਵੀ ਮੈਂ ਮੈਂ ਤੇ ਕਦੀ ਇਹਨਾਂ ਦੇ ਨਾਲ ਵੀ ਇਹੋ ਜੀ ਗੱਲ ਦੇ ਵਿੱਚ ਕਦੀ ਪਿਆ ਨਹੀਂ ਔਰ ਨਾ ਹੀ ਪਰ ਕਈ ਵਾਰੀ ਦੁੱਖ ਲੱਗਦਾ ਜਦੋਂ ਅਨਨੈਸੈਸਰੀ ਬੰਦੇ ਜਿਹੜੇ ਵੀ ਆ ਕੇ ਵਿੱਚੋਂ ਉਹ ਮੈਂ ਦੇਖ ਕੁਝ ਕੇ ਬੰਦੇ ਦੇਖ ਰਹਾ ਪਹਿਲਾਂ ਉਹ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ ਕੁਝ ਬੱਚੋ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਇਹ ਚੱਲ ਕੀ ਪਿਆ ਹੋਇਆ ਜੇ ਸਾਡੀ ਪਾਰਟੀ ਨੂੰ ਕੋਈ ਮਰਦਾਬਦ ਕਹੂਗਾ ਆਪਾਂ ਤਾਂ ਜਿੰਦਾਬਾਦ ਫਿਰ ਕਹਿਣਾ ਕਿੰਨਾ ਜੀ ਠੀਕ ਹੈ ਆਪਾਂ ਪਾਰਟੀ ਆਪਣੀ ਜਿੰਦਾਬਾਦ ਹੈਗੀ ਸੀ ਜਿੰਦਾਬਾਦ ਰਹੀ ਹੈ ਔਰ ਕਿਉਂਕਿ ਗੱਲ ਗਲਤ ਕੀ ਕੀਤਾ ਮੈਂ ਕਿਸਾਨ ਵੀਰ ਪੁੱਛ ਰਿਹਾ ਸੀ ਉਹ ਮੈਂ ਦੇਖ ਰਿਹਾ ਇੱਕ ਵੀਡੀਓ ਤੇ ਚਲਾਈ ਉਹਨਾਂ ਨੇ ਵੀ ਚਲਾਈ ਉਹਨਾਂ ਨੇ ਸਾਰੀ ਕੱਟ-ਕੱਟ ਕੇ ਆ ਜੇ ਮਜ਼ਾ ਤੇ ਤਾਂ ਮੈਂ ਵੀ ਜੀ ਯਾਰ ਪੂਰੀ ਚਲਾ ਦੇ ਹੋਇਆ ਜਿਹੜੇ ਮੈਂ ਸਵਾਲ ਕੀਤੇ ਆ ਲੋਕਾਂ ਨੂੰ ਪਬਲਿਕ ਚੋ ਵੀ ਤੇ ਪਤਾ ਲੱਗ ਗਿਆ ਨ ਵੀ ਉਹ ਵੀ ਜਾਣ ਯਾਰ ਇਤਨਾ ਨਾ ਨਾ ਕਰੀ ਆ ਆਪਾਂ ਆਪਣੇ ਜਿਹੜਾ ਬੋਲੇ ਆ ਆਪਾਂ ਜਿਹੜੇ ਗੱਲਬਾਤ ਕੀਤੀ ਆ ਉਹ ਸਾਡਾ ਕੋਈ ਹੈ ਹੀ ਨਹੀਂ ਉਹ ਆਪਣੇ ਵਿੱਚ ਪਾਤਾ ਮੈਂ ਪੁੱਛਿਆ ਇਹਨਾਂ ਨੂੰ ਮੈਂ ਕਿਹਾ ਜੀ ਮੈਨੂੰ ਦੱਸੋ ਤੁਹਾਡੇ ਪਿੰਡ ਦੇ ਵਿੱਚ ਬੱਤੀ ਦੇ ਬਿੱਲ ਕਿੰਨੇ ਦੇ ਜ਼ੀਰੋ ਆ ਰਹੇ ਕਹਿੰਦੇ ਇਹ ਗੱਲ ਨਾ ਕਰੋ ਅਗਲੀ ਗੱਲ ਕਰੋ ਮੈਂ ਕਿਹਾ ਜੀ ਮੈਂ ਮੈਂ ਕਿਹਾ ਜੀ ਮੋਦੀਆਂ ਦੀ ਗੱਲ ਕਰਨੀ ਤੇ ਸਿਰਫ ਹਾਜ਼ਰੀ ਲਗਵਾਉਣੀ ਦੇਖੋ ਮੈਂ ਮੈਂ ਜੋ ਮਹਿਸੂਸ ਕਰਦਾ ਇੱਕ ਨਾ ਮਾਹੌਲ ਨੂੰ ਔਕਵਰਡ ਜਿਹਾ ਕ੍ਰੀਏਟ ਕਰਨ ਦੀ ਕੋਸ਼ਿਸ਼ ਆ ਠੀਕ ਹੈ ਕੋਈ ਕਿਸ ਜੇ ਕੋਈ ਗੱਲ ਹੋਣੀ ਹੈ ਇਸ ਤਰ੍ਹਾਂ ਗੱਡੀਆਂ ਰੋਕੇ ਗੱਲ ਹੋਊਗੀ ਕੋਈ ਹੱਲ ਹੋਣੇ ਆ ਇਸ ਤਰ੍ਹਾਂ ਗੱਡੀਆਂ ਰੋਕੇ ਹੱਲ ਹੋਣਗੇ ਇਹ ਹੱਲ ਨਹੀਂ ਆ ਇਹ ਹੱਲ ਦਾ ਤਰੀਕਾ ਨਹੀਂ ਸਾਡੇ ਨਾਲ ਅਸੀਂ ਟਾਈਮ ਦਿੰਨੇ ਸਾਡੇ ਨਾਲ ਹੁਣ ਜੇ ਸਾਡੇ ਬੰਦੇ 2-2 4-400 ਬੰਦੇ ਫਿਰ ਉਹ ਇਹਨਾਂ ਦੀਆਂ ਮੈਂ ਕਹਿ ਸਕਦਾ ਇਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਣਾ ਸ਼ੁਰੂ ਕਰ ਦੇਣ ਉਹਦਾ ਕੀ ਫਲਸਫਾ ਹੋਊਗਾ ਕੀ ਮੈਸੇਜ ਹੋਊਗਾ ਇਹ ਚੀਜ਼ ਨਹੀਂ ਆ ਭਾਈਚਾਰਾ ਵਾ ਸਾਡਾ ਭਾਈਚਾਰਕ ਸਾਜਾ ਰਲ ਮਿਲ ਕੇ ਆਪਾਂ ਦੇਖੋ ਜੀ ਮੈਂ ਮੈਂ ਇਹਦੇ ਵਿੱਚ ਕੁਝ ਵੀ ਹੋ ਸਕਦਾ ਮੈਂ ਕਹਿ ਨਹੀਂ ਸਕਦਾ ਕਿ ਕੌਣ ਆ ਪ੍ਰਕਰਿਆ ਕੌਣ ਨਹੀਂ ਹੈ ਇਹ ਤੇ ਚਲੋ ਪਰਮਾਤਮਾ ਜਾਣਦਾ ਪਰ ਇਹ ਤਰੀਕਾ ਗਲਤ ਬੱਚਿਆਂ ਨੂੰ ਅੱਜ ਇਹਨਾਂ ਦੇ ਰਾਹ ਰੋਕਣ ਦੇ ਨਾਲ ਬੱਚਿਆਂ ਨੂੰ ਦੋ ਦੋ ਘੰਟੇ ਛੋਟੇ ਛੋਟੇ ਬੱਚਿਆਂ ਨੂੰ ਅੱਜ ਇੰਤਜ਼ਾਰ ਕਰਨਾ ਉਹ ਕੋਈ ਵਿਚਾਰਾ ਬਾਹਰ ਖਲੋਤੇ ਨੇ ਪਰਿਵਾਰ ਖਲੋਤੇ ਨੇ ਠੀਕ ਹੈ ਕਿਉਂ ਆਪਾਂ ਡਿਸਟਰਬ ਕਰ ਰਹੇ ਆਂ ਆਪਾਂ ਨੂੰ ਕੋਈ ਵੀ ਦਿੱਕਤ ਆ ਪਰੇਸ਼ਾਨੀ ਆ ਅਸੀਂ ਭੱਜੇ ਨਹੀਂ ਤੁਹਾਡੇ ਕੋ ਸਾਨੂੰ ਅੱਧੀ ਰਾਤ ਫੋਨ ਕਰੋ ਸਾਨੂੰ ਮੇਰੇ ਤੋਂ ਟਾਈਮ ਲਓ ਮੈਂ ਤੁਹਾਨੂੰ ਟਾਈਮ ਦਿੰਦਾ ਬੈਠ ਕੇ ਗੱਲ ਕਰਦੇ ਆ